ਰੋਲ ਦਾ ਨਹੀਂ, ਇੱਕ ਕਈ ਵਾਰ ਇਹ ਹੁੰਦਾ ਕਿ ਇਸ ਫਿਲਮ ਦਾ ਹਿੱਸਾ ਹੀ ਹੋਣਾ ਬਹੁਤ ਵੱਡੀ ਗੱਲ ਹੈ। ਇੱਕ ਪਰਟੀਕੂਲਰ ਰੋਲ ਦੇਖੋ, ਹੁਣ ਆਪਾਂ ਰਿਸਪੈਕਟਡ ਦੀਪਿਕਾ ਮੈਮ ਨੂੰ ਦੇਖ ਲੈਂਦੇ ਹਾਂ, ਦੀਪਿਕਾ ਪਾਦੂਕੋਨ ਐਂਡ ਆਲੀਆ ਭੱਟ, ਐਂਡ ਹਰ ਇੱਕ ਕੁੜੀ ਦੀ ਜੋ ਇਸ ਲਾਈਨ 'ਚ ਨਹੀਂ ਵੀ ਹੈਗਾ, ਹਰ ਇੱਕ ਕੁੜੀ ਦੀ ਇੱਕ ਚਾਹ ਹੈ, ਇੱਕ ਦਿਮਾਗ 'ਚ ਤਮੰਨਾ ਹੈ, ਮੈਂ ਇਹਦੀ ਜਗ੍ਹਾ ਹੁੰਦੀ, ਮੈਂ ਇਹਦੀ ਜਗ੍ਹਾ ਹੁੰਦੀ, ਮੈਂ ਆਲੀਆ ਭੱਟ ਦੀ ਜਗ੍ਹਾ ਹੁੰਦੀ, ਮੈਂ ਦੀਪਿਕਾ ਪਾਦੂਕੋਨ ਦੀ ਜਗ੍ਹਾ ਹੁੰਦੀ, ਮੈਂ ਇਸ ਹੀਰੋ ਨਾਲ ਕੰਮ ਕਰਨਾ, ਮੈਂ ਉਸ ਆਰਟਿਸਟ ਨਾਲ ਕੰਮ ਕਰਨਾ। ਸੋ ਇਹ ਤਾਂ ਬਹੁਤ ਚੱਲਦਾ ਰਹਿੰਦਾ ਹੈ। ਇਹ ਮੈਨੂੰ ਲੱਗਦਾ ਕਿ ਇਹ ਸਭ ਜਿਹੜੇ ਇੰਡਸਟਰੀ 'ਚ ਨਹੀਂ ਵੀ ਹੈਗੇ, ਉਹਨਾਂ ਦੀਆਂ ਵੀ ਚਾਹ ਹੈਗੀ ਆ ਇਹ। ਸੋ ਹੈਗਾ ਮੇਰੇ ਇੱਕ ਫਿਲਮ ਹੈਗੀ ਆ ਬੱਲੇ ਓ ਚਲਾਕ ਸੱਜਣਾ, ਮੇਰੇ ਫਾਦਰ ਦੀ ਫਿਲਮ ਹੈ ਐਂਡ ਮੈਨੂੰ ਪਰਸਨਲੀ ਇੰਨੀ ਪਸੰਦ ਹੈ ਫਿਲਮ, not because ਉਹ ਮੇਰੇ ਫਾਦਰ ਦੀ ਹੈ, ਜਸਟ because ਕਿ ਮੇਰੀ ਉਹ ਜਿਹੜੀ ਉਹਨਾਂ ਨੇ ਉਹ ਸਿਨੇਮੈਟੋਗ੍ਰਾਫੀ ਉਹਦੇ 'ਚ ਕੀਤੀ ਆ ਜਾਂ ਜੋ ਉਹ ਸਟੋਰੀ ਸੀ, ਲਿਟਰਲੀ ਐਂ ਲੱਗ ਰਿਹਾ ਕਿਸੇ ਦੇ ਪਰਸਨਲ ਲਾਈਫ ਦੇ ਵਿੱਚ ਕੈਮਰਾ ਲਾ ਕੇ ਦੇਖ ਰਹੇ ਹਾਂ। ਸੋ ਮੈਨੂੰ ਇੱਦਾਂ ਦੀਆਂ ਫਿਲਮਾਂ ਬਹੁਤ ਪਸੰਦ ਨੇ। ਤਾਂ ਮੈਂ ਹੁਣ ਸਾਰੀਆਂ ਫਿਲਮਾਂ ਦਾ ਚਲੋ ਨਾਮ ਨਹੀਂ ਲੈ ਸਕਦੀ ਕਿਉਂਕਿ ਬਹੁਤ ਪਸੰਦ ਨੇ ਮੈਨੂੰ, ਕਾਫੀ ਫਿਲਮਾਂ ਪਸੰਦ ਨੇ as a subject, as a character, ਕਿਸੇ 'ਚ ਕਿਸੇ ਦਾ ਰੋਲ ਪਸੰਦ ਹੈ, ਕਿਸੇ ਦੇ ਕਿਸੇ ਐਕਟਿੰਗ ਪਸੰਦ ਹੈ, ਕੋਈ ਸਟੋਰੀ ਪਸੰਦ ਹੈ। ਸੋ ਅੱਡ ਅੱਡ ਮੇਰੀਆਂ ਚੋਇਸਿਸ ਤਾਂ ਬਦਲਦੀਆਂ ਰਹਿੰਦੀਆਂ।
ਜਿਵੇਂ ਮੈਨੂੰ ਲੱਗਦਾ ਕਿ ਤੁਸੀਂ ਇਸੀ ਬੈਕਗਰਾਉਂਡ ਤੇ ਹੋ, ਹੈ ਨਾ, ਇੰਡਸਟਰੀ ਦੇ ਬੈਕਗਰਾਉਂਡ ਤੋਂ ਬਿਲੋਂਗ ਕਰਦੇ ਹੋ, ਲੇਕਿਨ ਕਈ ਵਾਰੀ ਅਸੀਂ ਇਹੋ ਜਿਹੇ ਹੁੰਦੇ ਆ ਕਿ ਸਾਡੇ ਪੇਰੈਂਟਸ ਜਿਹੜੇ ਇਸ ਬੈਕਗਰਾਉਂਡ ਤੋਂ, ਲੇਕਿਨ ਸਾਡੇ ਜੀਨਸ 'ਚ ਉਹ ਨਹੀਂ ਹੁੰਦਾ, ਅਸੀਂ ਨਹੀਂ ਕਰ ਸਕਦੇ। ਸੋ ਤੁਹਾਡੇ ਜੀਨਸ 'ਚ ਸ਼ੁਰੂ ਤੋਂ ਹੀ ਸੀਗਾ ਕਿ ਹਾਂ ਵੀ ਕੀੜਾ ਹੈਗਾ ਐਕਟਿੰਗ?
ਮਤਲਬ ਲਾਈਕ ਹੁਣ ਦੱਸੋ ਮੈਨੂੰ ਤੁਸੀਂ ਆਪ ਸੋਚੋ ਕਿ ਨਰਸਰੀ ਦਾ ਬੱਚਾ ਇੱਕ, ਉਹਦੇ ਦਿਮਾਗ 'ਚ ਤੁਸੀਂ ਜੇ ਇਹ ਪਾ ਦੋਗੇ ਨਾ ਵੀ ਤੂੰ ਡਾਕਟਰ ਬਣਨਾ ਹੈ, ਤਾਂ ਉਹ ਕਹੂਗਾ ਮੈਂ ਡਾਕਟਰ ਬਣਨਾ, ਮੈਂ ਡਾਕਟਰ ਬਣਨਾ, ਮੈਂ ਡਾਕਟਰ ਬਣਨਾ। ਬਟ ਕਰਕੇ ਦਿਖਾਉਣਾ ਉਸ ਬੱਚੇ ਦੇ ਜੀਨਸ 'ਚ ਹੋਣਾ ਚਾਹੀਦਾ ਹੈ, ਕਰਕੇ ਦਿਖਾਉਣਾ ਉਹਦੇ ਦਿਮਾਗ ਦੇ ਵਿੱਚ ਇੱਕ ਗੋਲ ਫਿੱਟ ਹੋਣਾ ਚਾਹੀਦਾ। ਕਿਉਂਕਿ ਮੈਂ ਜਦੋਂ ਛੋਟੀ ਸੀ, ਮੈਂ ਕਹਿੰਦੀ ਹਰ ਇੱਕ, ਤੁਸੀਂ ਵੀ ਕਹਿੰਦੇ ਹੋਵੋਗੇ ਕਿ ਮੈਂ ਟੀਚਰ ਬਣਨਾ ਹੈ, ਮੈਂ ਟੀਚਰ ਬਣਨਾ ਹੈ, ਮੈਂ ਡਾਕਟਰ ਬਣਨਾ ਹੈ, ਮੈਂ ਬਹੁਤ ਕੁਛ ਕਹਿੰਦੀ ਸੀ। ਬਟ ਜੋ ਰੱਬ ਨੇ ਲਿਖ ਕੇ ਭੇਜਿਆ, ਸੋ I think jeans ਤਾਂ ਹੈਗੇ ਹੀ ਹੈ। ਬਾਕੀ ਅੱਜ ਤੱਕ ਕੋਈ ਐਕਟਿੰਗ ਦੀ ਕਲਾਸ ਨਹੀਂ ਮੈਂ ਲਈ, ਮੈਂ ਕੁਛ ਨਹੀਂ ਲਿਆ, ਬਸ it's just ਕਿ ਮੇਰਾ ਮਨ ਕੀਤਾ। ਐਂਡ ਬਾਕੀ ਮੈਂ ਗੁਰਪ੍ਰੀਤ ਤੋਤੀ ਜਿਹੜੇ ਹੈਗੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਫਸਟ ਟਾਈਮ ਜਿਹੜਾ ਮੇਰੇ ਰੈਫਰੈਂਸ ਦਿੱਤੀ ਸੀ, ਉਹਨਾਂ ਨੇ ਦਿੱਤੀ ਸੀ। ਸੋ ਯਾ ਇੱਦਾਂ ਇੱਕ ਵਾਰ ਇੰਡਸਟਰੀ ਦੇ ਵਿੱਚ ਆ ਗਏ ਤਾਂ ਆਪਣੇ ਆਪ ਨੂੰ ਪ੍ਰੂਫ ਕਰਨਾ ਖੁਦ ਦੀ ਗੱਲ ਹੈ। ਚਾਹੇ ਤੁਸੀਂ ਜਿੰਨੇ ਮਰਜ਼ੀ ਵੱਡੇ ਸਟਾਰ ਕਿਡ ਹੋ, ਤਾਂ ਵੀ ਤੁਹਾਨੂੰ ਆਪਣੇ ਆਪ ਨੂੰ ਪ੍ਰੂਫ ਕਰਨਾ ਤੁਹਾਡੇ ਆਪਦੇ ਹੱਥ 'ਚ ਹੈ। ਨਾ ਤੁਹਾਡੇ ਫਾਦਰ ਤੁਹਾਨੂੰ ਪ੍ਰੂਫ ਕਰਾ ਸਕਦੇ ਹੈ ਜੇ ਫਾਦਰ ਹੈ, ਨਾ ਤੁਹਾਡੀ ਮਦਰ ਕਰਾ ਸਕਦੇ ਹੈ, ਨਾ ਕੋਈ ਪ੍ਰੋਡਿਊਸਰ ਦੇ ਬੇਟੇ ਹੋ ਤੁਸੀਂ ਜਾਂ ਬੇਟੀ ਹੋ, ਉਹ ਵੀ ਨਹੀਂ ਤੁਹਾਨੂੰ ਪ੍ਰੂਫ ਕਰਾ ਸਕਦੇ। It's in your own hand. ਤਾਂ ਕਰਕੇ ਦਿਮਾਗ ਦੇ ਵਿੱਚ ਗੋਲ ਸੈੱਟ ਕਰੋ, ਉਹਦੇ 'ਤੇ ਮਿਹਨਤ ਕਰੋ, ਕਿਉਂਕਿ ਤੁਹਾਡੇ ਗੋਲ ਨੂੰ ਸਫਲ ਕਰਨ ਦੇ ਵਿੱਚ ਤੁਹਾਨੂੰ ਕੋਈ ਸਪੋਰਟ ਕਰ ਸਕਦਾ, ਬਟ ਤੁਹਾਡੇ ਜਗ੍ਹਾ 'ਤੇ ਆ ਕੇ ਨਹੀਂ ਖੜ੍ਹ ਸਕਦਾ, ਕਿ ਤੁਹਾਨੂੰ ਕੋਈ ਅੱਗੇ ਨਹੀਂ ਲੈ ਕੇ ਜਾ ਸਕਦਾ। ਪ੍ਰੂਫ ਆਪਣੇ ਆਪ ਨੂੰ ਖੁਦ ਹੀ ਕਰਨਾ ਪੈਂਦਾ।
ਦਿਲਨੂਰ ਆਪਣੀ ਰੀਅਲ ਲਾਈਫ ਦੇ ਵਿੱਚ ਕਿਹਨੂੰ ਆਪਣੀ ਇਨਸਪੀਰੇਸ਼ਨ ਮੰਨਦੀ ਹੈ?
ਟੂ ਬੀ ਵੈਰੀ ਓਨੈਸਟ, ਮੈਂ ਇੰਸਪੀਰੇਸ਼ਨ ਤਾਂ ਚਲੋ ਨਹੀਂ ਕਹੂੰਗੀ। I like different qualities of different persons. ਜਿੱਦਾਂ ਮੈਨੂੰ ਕਿਸੇ ਦੀ ਇਹ ਕੁਆਲਿਟੀ ਪਸੰਦ ਹੈ, ਮੈਨੂੰ ਕਿਸੇ ਦੀ ਉਹ ਕੁਆਲਿਟੀ ਪਸੰਦ ਹੈ। ਮੈਨੂੰ ਬਹੁਤ ਸਾਰੇ ਮਲਟੀਪਲ ਬੰਦਿਆਂ ਦੀਆਂ ਅੱਡ ਅੱਡ ਕੁਆਲਿਟੀਜ਼ ਪਸੰਦ ਹੈ, ਜਿਨ੍ਹਾਂ ਨੂੰ ਜੋੜ ਕੇ ਮੈਂ ਚਾਹੁੰਦੀ ਹਾਂ ਕਿ ਮੈਂ ਇੱਦਾਂ ਦਾ ਕੰਮ ਕਰਾਂ ਜਾਂ ਮੈਂ ਇੱਦਾਂ ਦੀ ਬਣਾ।
Thank you so much.
Thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।